ਜੇਕਰ ਤੁਸੀਂ ਪੇਠੇ ਦੀ ਮਠਿਆਈ ਖਾਣ ਦੇ ਸ਼ੌਕੀਨ ਹੋ ਤਾਂ ਤੁਹਾਡੀ ਸਿਹਤ ਗੰਭੀਰ ਖਤਰੇ ਵਿੱਚ ਪੈ ਸਕਦੀ ਹੈ, ਕਿਉਂਕਿ ਹੁਸ਼ਿਆਰਪੁਰ ਸ਼ਹਿਰ ਵਿੱਚ ਵਿਕਣ ਵਾਲਾ ਪੇਠਾ ਕਿੰਨਾ ਕੁ ਮਾੜਾ ਅਤੇ ਹਾਈਜੈਨਿਕ ਹਾਲਤ ਵਿੱਚ ਬਣਦਾ ਹੈ, ਇਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਗੰਦੀਆਂ ਥਾਵਾਂ ਤੇ ਬਣਨ ਵਾਲਾ ਇਹ ਪੇਠਾ ਇੱਕ ਗੰਦਗੀ ਨਾਲ ਭਰਿਆ ਹੋਇਆ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਚੱਲਦਾ ਹੈ ਕਿ ਕਨੋਠਾ ਨੁਮਾ ਫੈਕਟਰੀ ਵਿੱਚ ਤਿਆਰ ਪੇਠੇ ਉੱਤੇ ਮੱਖੀਆਂ ਦੀ ਭਰਮਾਰ ਵੇਖੀ ਜਾ ਰਹੀ ਹੈ। ਉਹ ਇੱਕ ਕੋਠੜੀ ਵਿੱਚ ਬਣੇ ਇੱਕ ਐਸੇ ਟਾਇਲਟ ਤੇ ਖੁੱਲ੍ਹੇ ਆਮ ਆਵਾਜਾਈ ਕਰਦੇ ਨੇ, ਜਿਸ ਨੂੰ ਦਰਵਾਜ਼ਾ ਵੀ ਨਹੀਂ ਲੱਗਦਾ। ਹਾਲਾਤ ਇੰਨੇ ਮਾੜੇ ਨੇ ਕਿ ਪੇਠਾ ਖਾਣ ਵਾਲਾ ਜੇਕਰ ਕੋਈ ਇੱਥੇ ਆ ਕੇ ਦੇਖ ਲਵੇ ਤਾਂ ਉਹ ਬਿਮਾਰ ਹੋ ਜਾਵੇ। ਇਸ ਦੇ ਬਾਵਜੂਦ ਵੀ ਸਿਹਤ ਮਹਿਕਮਾ ਜਨਤਾ ਦੀ ਸਿਹਤ ਦੀਆਂ ਦੁਸ਼ਮਣ ਬਣਿਆ ਬੈਠਿਆ ਹੈ। ਇਹਨਾਂ ਪੇਠੇ ਮਠਿਆਈਆਂ ਪ੍ਰਤੀ ਕੋਈ ਕਾਰਵਾਈ ਕਰਨ ਦੀ ਥਾਂ ਅੱਖਾਂ ਵਿੱਚ ਘੱਟਾ ਪਾਇਆ ਜਾ ਰਿਹਾ ਹੈ। ਕਾਰਵਾਈ ਦਾ ਦਾਅਵਾ ਸਿਹਤ ਮਹਿਕਮੇ ਵੱਲੋਂ ਹਾਲੇ ਵੀ ਕੀਤਾ ਗਿਆ ਹੈ, ਪਰ ਅਖੌਤੀ ਕਾਰਵਾਈ ਬਾਅਦ ਨਤੀਜਾ ਜ਼ੀਰੋ ਨਜ਼ਰ ਆ ਰਿਹਾ ਹੈ। ਪੱਤਰਕਾਰਾਂ ਨੇ ਜਦੋਂ ਹੁਸ਼ਿਆਰਪੁਰ ਦੀ ਕੁਝ ਪੇਠਾ ਫੈਕਟਰੀਆਂ ਦੌਰਾ ਕੀਤਾ ਤਾਂ ਹਾਲਾਤ ਪਹਿਲਾਂ ਨਾਲੋਂ ਵੀ ਹੋਰ ਮਾੜੇ ਨਜ਼ਰ ਆਏ। ਸਵਾਲ ਇਹ ਹੈ ਕਿ ਇਹ ਅਖੌਤੀ ਨਿਰੀਖਣ ਦੇ ਮਾਇਨੇ ਕੀ ਨੇ, ਜਦਕਿ ਜ਼ਮੀਨੀ ਹਕੀਕਤ ਕੁਝ ਹੋਰ ਬਿਆਨ ਕਰਦੀ ਹੈ। ਸਵਾਲ ਇਹ ਹੈ ਕਿ ਜਦੋਂ ਸੰਬੰਧਿਤ ਮਹਿਕਮੇ ਦੇ ਕਰਮਚਾਰੀ ਕਈ ਵਰ੍ਹਿਆਂ ਸੰਬੰਧਿਤ ਪੋਸਟਾਂ ਤੇ ਕੰਮ ਕਰ ਰਹੇ ਨੇ, ਲੰਬੇ ਸਮੇਂ ਤੋਂ ਹੁਸ਼ਿਆਰਪੁਰ ਵਿੱਚ ਤਾਇਨਾਤ ਨੇ, ਤਾਂ ਫਿਰ ਉਹਨਾਂ ਨੂੰ ਇਹ ਸਭ ਕਿਉਂ ਨਹੀਂ ਪਤਾ ਚੱਲਦਾ? ਜੇਕਰ ਪਤਾ ਹੈ ਤਾਂ ਇਸ ਪ੍ਰਤੀ ਅੱਖਾਂ 'ਚ ਮਿੱਟੀ ਕਿਉਂ ਪਾ ਰੱਖੀ ਹੈ? ਇਸ ਦੀ ਪੜਤਾਲ ਕਰਕੇ ਕਾਰਵਾਈ ਕੀਤੀ ਜਾਣੀ ਲਾਜ਼ਮੀ ਹੈ।
नहीं, पूरे शहर में सप्लाई करते हो आप?
नहीं, यही होता है बस लोकल में ही।
क्या ये ऐसे ही गंदगी में बनाते हैं? क्योंकि ना तो कोई मास्क है, चप्पलें पहनी हुई है।
नहीं, ये तो चप्पल तो पहननी पड़ेगी सर, वैसे तो कोई गंदगी है नहीं, वैसे तो साफ ही है।
नहीं, तुम भी अभी मास्क देख रहे हो सर पे है, पहन के आए हो तो आपके जो
तो कैप तो मैंने पहले से ही लगा रखा है सर, वो भी अभी काम बंद कराया है ना हमने, इस वजह से उतार दिया। खाना वाना खाएंगे ना।
जो भी परिंदे हैं, ना तो उन पे सर पे कोई कैप वगैरह है, ना हाथों में ग्लव्स है और पैरों में चप्पल भी ऐसी डाल रखी है उन्होंने। और क्या कोई चेकिंग नहीं आता यहाँ पे?
मतलब?
कोई आता नहीं है चेकिंग के लिए?
आता तो है चेकिंग के लिए, आते तो है चेकिंग के लिए।
लाइसेंस है आपके पास?
आओ, लाइसेंस है हमारे पास।
कौन ओनर कौन है यहाँ का, मालिक कौन है?
कोई कोई नहीं, भाव आ रहे हैं।
ਕਿੱਥੇ?
ये अपने चल फिर के लगाते हैं रेहड़ी सर।
की नाम क्या है आपका?
मेरा रिंकू।
कहाँ के रहने वाले हो?
आगरा का रहने वाला।
आगरा?
फिरोजाबाद।
तो यार, क्या ऐसे ही खिलाते हो आप लोगों को यहाँ पे ऐसी गंदगी में?
नहीं सर, ठीक है, आप सप्लाई है ही नहीं है सर, इधर ही है हमारा तो। रेहड़ियों पर अपना बना लेते हैं, बेच लेते हैं चल फिर के।
बेशक रेहड़ी पे है वो, खिलाते तो लोगों को ही हो यार, क्या करते हो आप?
लोग तो खाते ही हैं।
हाँ, खुद खा सकते हो ऐसे ही? ये जो ऐसे गंदगी में आप बना रहे हो खाना ऐसे? ठीक, ਕੋਲ ही आपकी टॉयलेट है।
और सर, किराए पे हैं तो थोड़ी जगह है।
बेशक किराए पे हो, आपके पास वो सेपरेट जगह लेके भी तो कर सकते हो आप, फैक्ट्री चला रहे हो एक किस्म की।
और सर, अपना गरीब आदमी, इतने पैसे नहीं है तो।
कोई चेकिंग वगैरह आज तक कोई आया है आपके पास यहाँ चेक करने के लिए?
आज तक कोई नहीं।
तो आप ऐसे ही लोगों को जो भी है खिलाते रहोगे?
ये सर 6 महीने हुए खोले, नया काम खोला है। ये रेहड़ी वाले हैं, पाँच छः भाई हैं, हम अपना कर लेते हैं, बेच लेते हैं और दुकानों पर हमारी कोई सर सप्लाई है नहीं, कहीं जाते हैं ऐसे ही है, नहीं।
ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ, ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ, ਤੁਸੀਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ, ਉਹਨਾਂ ਨੂੰ ਉਹਦਾ ਪਰਮਾਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋ ਹੀ ਨਾ ਸਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ, ਪਰ ਆਪਾਂ ਇਹਨਾਂ ਦੇ ਨਕੇਲ ਪਾਣੀ ਹੈ। ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ, ਮੈਨੂੰ ਇਹ ਹੱਲ ਪਰਮਾਨੈਂਟ ਚਾਹੀਦਾ। ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇੱਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ।
ਜ਼ਿਆਦਾਤਰ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹੋ, ਉਹ ਤੋਂ ਕੀ ਕਰਦੇ, ਜ਼ਿਆਦਾਤਰ ਰੇਹੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਂ ਫਿਰ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਟਾਇਲਟ ਹੈ ਤੇ ਇੱਕ ਸਾਈਡ ਜਿੱਦਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਈਦਾ, ਉਸ ਢੰਗ ਦੇ ਨਾਲ ਉਹ ਪੇਠਾ ਬਣਾ ਰਿਹਾ, ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ?
ਹੂੰ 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 ਨਹੀਂ, ਉਹਦੇ ਉੱਤੇ ਇਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲੇ ਇੰਪਰੂਵਮੈਂਟ ਦਾ ਸੁਝਾਅ ਨੋਟਿਸ ਹੀ ਦਿੰਦੇ ਹਾਂ। ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੀ ਤੇ ਅਸੀਂ ਇਹ ਇਹਨਾਂ ਦਾ ਪਰਮਾਨੈਂਟ ਹੀ ਹੱਲ ਕਰਾਂਗੇ।